ਹੈਲੋ, ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੇ ਹੋਰ ਕਬੂਤਰਬਾਜ਼ ਸਭ ਭਰਾ ਠੀਕ ਠਾਕ ਆ? ਘਰ ਪਰਿਵਾਰ ਸਾਰਿਆਂ ਦੇ ਓਕੇ ਆ? ਜਿਵੇਂ ਤੁਹਾਨੂੰ ਪਤਾ ਵੀਰ ਜੀ, ਆਪਣੀ ਡਿਸਟ੍ਰਿਕਟ ਫਰੀਦਕੋਟ ਦੇ ਪਿੰਡ ਕੰਮੇਆਣੇ ਸ਼ਾਪ ਆ। ਆਪਾਂ ਜਾਲ, ਛਤਰੀਆਂ, ਪਿੰਜਰੇ ਤੇ ਜਿਹੜੇ ਪੱਲੀ ਸਾਫ਼ ਕਬੂਤਰ ਜਾਂ ਵੱਡੇ ਜੋੜੇ ਕਿਸੇ ਲੈਣੇ, ਫੁੱਲ ਗਰੰਟੀ ਨਾਲ ਦੇਈਦੇ ਆ। ਤੇ ਇਹ ਬਾਈ ਜੀ ਆਪਣੇ ਕੋਲ ਦੂਜੀ ਵਾਰ ਆਏ ਆ। ਕਿੱਥੋਂ ਦੇ, ਕਿਹੜਾ ਏਰੀਆ ਵੀ ਆਪਣਾ?
ਹਾਂਜੀ, ਖੇਮਕਰਨ ਏਰੀਆ ਦਾ, ਬਲਟੋਏ।
ਬਲਟੋਆ ਪਿੰਡ ਆ ਤੇ ਏਰੀਆ ਖੇਮਕਰਨ ਇਹਨਾਂ ਦਾ ਬਾਈਆਂ ਦਾ।
ਹਾਂਜੀ।
ਤੇ ਦੂਸਰੀ ਵਾਰ ਜਾਨਵਰ ਲੈਣ ਆਏ ਆ।
ਹਾਂਜੀ।
ਪਹਿਲਾ ਜਾਨਵਰ ਵਧੀਆ ਲੱਗੇ ਬਈ ਆਪਣੇ?
ਹਾਂਜੀ ਹਾਂਜੀ, ਵਧੀਆ ਲੱਗੇ।
ਤੇ ਦੂਸਰੀ ਵਾਰ ਜਾਨਵਰ ਲੈਣ ਆਏ ਤੇ ਜਿਹੜੇ ਅੱਜ ਜਾਨਵਰ ਦਿੱਤੇ ਉਹਨਾਂ ਨੂੰ ਪੱਲੀ ਸਾਫ਼ ਬਦਾਮ ਖਾਂਦੇ ਕਬੂਤਰ ਦਿੱਤੇ ਆ, ਬਾਜ਼ੀਆਂ ਛੱਡਣ ਵਾਲੇ ਕਬੂਤਰ। ਬਾਕੀ ਨੇੜੇ ਆਈਂ ਮਾੜਾ, ਤੁਹਾਨੂੰ ਸ਼ੌਂਕ ਕਰਾ ਦਿੰਦੇ ਜਾਨਵਰਾਂ ਦਾ। ਸ਼ੌਂਕ ਕਰਕੇ ਸਾਰੇ ਭਰਾ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸੋ ਜੀ ਜਾਨਵਰ ਕਿੱਦਾਂ ਦੇ ਲੱਗੇ। ਆ ਵੀਰ ਜੀ ਮਦੀਨ ਆ, ਚਿੱਟੀਆਂ ਅੱਖਾਂ ਦੀ ਬਲਡੀ ਆ, ਚਿੱਟੀ ਕਾਲੀ ਦੀ, ਗੁਲਾਬੀ ਟੂਸੇ ਆ, ਹਰੀਆਂ ਝਾਲਰਾਂ ਇਹਦੀਆਂ, ਠੀਕ ਹੈ ਜੀ, ਹਰਾ ਢਿੱਡ ਆ। ਇਹ ਮਦੀਨ ਦਿੱਤੀ ਇਹਨੂੰ ਇੱਕ। ਇਹ ਕਹਿੰਦਾ ਨਰ ਆ ਵੀਰੇ, ਜਮਾਂ 10 ਪਰ ਸਾਫ ਆ, ਬਦਾਮ ਖਾਂਦੇ ਕਬੂਤਰ ਆ ਜੀ, ਦੇਖ ਸਕਦੇ ਤੁਸੀਂ, ਰੰਗ ਵਗੈਰਾ ਲੱਗੇ ਆ, ਬਿਲਕੁਲ ਜਮਾਂ ਤਿਆਰ ਆ ਕਬੂਤਰ। 2-4 ਦਿਨ ਅੱਡੇ ਲਾ ਕੇ ਜਿਵੇਂ ਮਰਜ਼ੀ ਪਾਣੀ ਤੇ ਕਰਕੇ ਇਹਨਾਂ ਨੂੰ ਬਾਈ ਬਾਜ਼ੀਆਂ ਛੱਡ ਸਕਦੇ ਆ। ਆ ਵੀ ਨਰ ਆ ਜੀ, ਲਾਲ ਚੀਨਾ ਨਰ ਆ, ਖੱਟੀਆਂ ਅੱਖਾਂ ਦਾ ਨਰ ਆ ਇਹ ਲਾਲ ਚੀਨਾ। ਇਹ ਆਪਣੇ ਵੀਰੇ ਹੁਣ ਉੱਡੀ ਜਾਂਦੇ ਜਿਹੜੇ ਕਬੂਤਰ, ਉਹ ਦਿੱਤੇ ਆ, 10 ਪਰ ਸਾਫ ਜਮਾਂ। ਆਹ ਕਬੂਤਰ ਬਈ ਆਪਣਾ ਦੋ ਬਾਜ਼ੀਆਂ ਛੁੱਟਿਆ ਹੋਇਆ ਕਬੂਤਰ ਦਿੱਤਾ। ਇੱਕ ਬਾਜੀ 'ਚ ਆਪਣਾ ਵੀ ਛੇਵਾਂ ਹਾਰਿਆ ਹੋਇਆ ਤੇ ਇੱਕ ਬਾਜੀ 'ਚ ਕਬੂਤਰ ਸਾਂਝੀ 'ਚ ਆਇਆ ਹੋਇਆ। ਦੋ ਮੋਹਰਾਂ ਲੱਗੀਆਂ, ਦੇਖ ਸਕਦੇ ਤੁਸੀਂ। ਇੱਕ ਪਿੰਡ ਘੁੱਦੂ ਵਾਲੇ ਛੁੱਟਿਆ ਤੇ ਇੱਕ ਪਿੰਡ ਇਹ ਭੀਮਾ ਵਾਲੇ ਛੁੱਟਿਆ, ਠੀਕ ਹੈ ਜੀ। ਦੋਨੇ ਬਾਜ਼ੀਆਂ ਛੁੱਟਿਆ ਹੋਇਆ ਕਬੂਤਰ, ਇੱਕ ਬਾਜੀ ਤੇ ਹਾਰਿਆ ਹੋਇਆ। ਬਾਈਆਂ ਨੂੰ ਦੱਸ ਕੇ ਦਿੱਤਾ ਵੀ ਕਬੂਤਰ ਇੱਕ ਬਾਜੀ ਤੇ ਹਾਰਿਆ ਹੋਇਆ ਪਿੰਡ ਘੁੱਦੂ ਵਾਲੇ ਛੇਵਾਂ, ਠੀਕ ਹੈ ਜੀ। ਤੇ ਇਹ ਜਿਹੜੇ ਜਾਨਵਰ ਦਿੱਤੇ ਛੇ, ਆਪਾਂ ਫੁੱਲ ਗਰੰਟੀਆਂ ਦਿੱਤੇ ਆ। ਤੇ ਦੁਬਾਰੇ ਤੁਹਾਨੂੰ ਸ਼ੌਂਕ ਕਰਾ ਦਿੰਦੇ, ਸ਼ੌਂਕ ਕਰਕੇ ਸਾਰੇ ਭਰਾ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਕਿਸੇ ਭਰਾ ਨੇ ਜਾਨਵਰ ਲੈਣੇ ਬਈ, ਫੁੱਲ ਗਰੰਟੀਆਂ ਦੇਵਾਂਗੇ, ਕੋਈ ਇੰਨੀ ਉਨੀ ਨਿੱਕੀ ਹੋਵੇ ਤਾਂ ਆਪਾਂ ਜਾਨਵਰ ਆਪਦਾ ਵਾਪਸ ਲਵਾਂਗੇ। ਨੀਲੀ ਢਾਂਗੀ ਦੇ ਲੱਗੇ ਵੇ ਆ। ਕਿਸੇ ਭਰਾ ਨੇ ਲੈਣੇ ਤਾਂ ਆਪਣੇ ਸੰਪਰਕ ਕਰ ਲਓ ਜੀ। ਮੋਬਾਈਲ ਨੰਬਰ ਹੈਗਾ ਆਪਣਾ 99140 ਤੇ 61506। ਤੇ ਬਾਈ ਆਪਣੇ ਕੋਲ ਦੂਸਰੀ ਵਾਰ ਆਏ ਆ। ਤੇ ਬਾਈ ਧੰਨਵਾਦ ਤੁਹਾਡਾ, ਠੀਕ ਹੈ ਜੀ। ਤੇ ਅੱਗੇ ਤੋਂ ਅੱਗੇ ਜੇ ਜਾਨਵਰ ਚੰਗੇ ਲੱਗੇ ਤੇ ਜ਼ਰੂਰ ਦੱਸੋ ਜੀ।
ਹਾਂਜੀ, ਹਾਂਜੀ, ਬਹੁਤ ਵਧੀਆ ਵੀਰ ਜੀ, ਬਹੁਤ।
ਠੀਕ ਹੈ ਜੀ। ਤੇ ਆਪਣੀ ਆਈਡੀ ਜਿਹੜੀ ਫੋਲੋ ਕਰੋ ਤੇ ਵੀਡੀਓ ਸ਼ੇਅਰ ਕਰੋ। Thank you ਬਈ, ਧੰਨਵਾਦ।
ਹਾਂਜੀ, ਫੋਲੋ ਭਾਈ ਕਰ।